ਉਹ ਲੱਖਾਂ ਲੋਕੀ ਤਾਰ ਗਏ, ਉਹ ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਸੀ ਜੋ ਚਿੜੀਓਂ ਸ਼ਹਿਰ ਬਣਾਇਆ, ਉਹ ਅੱਜ ਵੀ ਗੜਕ ਰਿਹਾ। ਹੋਣਾ ਨਹੀਂ, ਨਹੀਂ ਹੋਣਾ, ਹੋਣਾ ਨਹੀਂ ਦਰਵੇਸ਼ ਕੋਈ ਮੇਰੇ ਦਸਮੇਸ਼ ਜਿਹਾ। ਹੋਣਾ ਨਹੀਂ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਪੰਜਾਬੀ ਗਾਇਕ Diljit ਦੋਸਾਂਝ ਨੇ ਗੁਰੂ ਸਾਹਿਬ ਦੇ ਪਰਿਵਾਰ ਅਤੇ ਉਹਨਾਂ ਦੇ ਪਿਆਰੇ ਲਾਲ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਬਹੁਤ ਹੀ ਵੱਖਰੇ ਢੰਗ ਦੇ ਨਾਲ ਸ਼ਹਾਦਤ ਨੂੰ ਪ੍ਰਣਾਮ ਕੀਤਾ ਹੈਗਾ। ਵੀਡੀਓ ਸਾਂਝੀ ਕੀਤੀ ਹੈ ਤੇ ਉਸ ਦੇ ਵਿੱਚ ਗੀਤ ਗਾ ਕੇ ਇਹਨਾਂ ਨੂੰ ਸ਼ਹਾਦਤ ਦੇ ਲਈ ਪ੍ਰਣਾਮ ਕੀਤਾ ਹੈਗਾ, ਸ਼ਹੀਦੀ ਨੂੰ ਯਾਦ ਕੀਤਾ ਹੈ ਕਿ ਕਿਵੇਂ ਗੁਰੂ ਸਾਹਿਬ ਨੇ ਕੌਮ ਦੀ ਖਾਤਰ ਆਪਣਾ ਪੂਰਾ ਪਰਿਵਾਰ ਜਿਹੜਾ ਕਿ ਵਾਰ ਦਿੱਤਾ ਹੈਗਾ। ਤਾਂ ਕੌਮ ਦਾ ਦੱਸ ਦਈਏ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਪੋਹ ਦੇ ਮਹੀਨੇ ਦੇ ਵਿੱਚ ਹੱਡ ਚੀਰਵੀਂ ਠੰਡ ਵੀ ਪੈ ਰਹੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਹਰ ਕੋਈ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੁਨੀਆ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਤੇ ਮਾਤਾ ਗੁਜਰ ਕੌਰ ਨੂੰ ਯਾਦ ਕਰਕੇ ਹਰ ਕੋਈ ਭਾਵੁਕ ਹੁੰਦਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਨਾ ਤਾਂ ਕੋਈ ਅ, ਸਿੱਖ ਆਪਣੇ ਘਰ ਦੇ ਵਿੱਚ ਕੋਈ ਮਿੱਠਾ ਪਕਵਾਨ ਬਣਾਉਂਦਾ ਹੈ ਤੇ ਨਾ ਹੀ ਕਿਸੇ ਖੁਸ਼ੀ ਦੇ ਸਮਾਗਮ ਦੇ ਵਿੱਚ ਸ਼ਾਮਿਲ ਹੁੰਦੇ ਨੇ। ਤਾਂ ਐਨੀ ਦਿਨੀ ਦੱਸ ਦਈਏ ਕਿ Diljit ਦੋਸਾਂਝ ਵੀ ਕਾਫੀ ਚਰਚਾ ਦੇ ਵਿੱਚ ਨੇ। ਉਹਨਾਂ ਦੇ ਅ, ਦੇਸ਼ ਦੇ ਵਿੱਚ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸ਼ੋਅ ਚੱਲ ਰਹੇ ਨੇ ਤੇ ਇਹਨਾਂ ਸ਼ੋਅ ਦੇ ਅ, ਦੱਸਦੇ ਕਿ ਸ਼ਹੀਦੀ ਦਿਹਾੜੇ ਦੇ ਕਰਕੇ ਇਹਨਾਂ ਨੇ ਆਪਣੇ ਸ਼ੋਅ ਨੂੰ ਵੀ ਅ, ਫਿਲਹਾਲ ਦੇ ਲਈ ਰੋਕ ਦਿੱਤਾ ਹੈਗਾ। ਤੇ Diljit ਦੋਸਾਂਝ ਨੇ ਵੱਖਰੇ ਢੰਗ ਦੇ ਨਾਲ ਸ਼ਹਾਦਤ ਨੂੰ ਅ, ਜਿਹੜਾ ਕਿ ਸ਼ਹੀਦਾਂ ਦੇ ਸ਼ਹਾਦਤ ਨੂੰ ਪ੍ਰਣਾਮ ਕੀਤਾ ਹੈ। ਆਓ ਦੇਖਦੇ ਹਾਂ ਆ ਵੀਡੀਓ ਜਿਸ ਦੇ ਵਿੱਚ Diljit ਦੋਸਾਂਝ ਨੇ ਅ, ਜਿਹੜਾ ਕਿ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਇਹ ਗੀਤ ਗਾਇਆ ਹੈ।
ਉਹ ਲੱਖਾਂ ਲੋਕੀ ਤਾਰ ਗਏ, ਉਹ ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਸੀ ਜੋ ਚਿੜੀਓਂ ਸ਼ਹਿਰ ਬਣਾਇਆ, ਉਹ ਅੱਜ ਵੀ ਗੜਕ ਰਿਹਾ। ਹੋਣਾ ਨਹੀਂ, ਨਹੀਂ ਹੋਣਾ, ਹੋਣਾ ਨਹੀਂ ਦਰਵੇਸ਼ ਕੋਈ ਮੇਰੇ ਦਸਮੇਸ਼ ਜਿਹਾ। ਹੋਣਾ ਨਹੀਂ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ।